ਪਿਆਰ ਭਰੀ ਸਤਿ ਸ਼੍ਰੀ ਅਕਾਲ, ਮੈਂ ਹਾਂ ਹੀਨਾ ਕਨੋਜੀਆ। ਅਮਰੀਕਾ ਦੇ ਕੈਂਟ ਸ਼ਹਿਰ ਦੇ ਵਿੱਚ ਵਸਦੇ ਪੰਜਾਬੀ ਭਾਈਚਾਰੇ ਵੱਲੋਂ ਆਯੋਜਿਤ 15ਵਾਂ ਚਿਲਡਰਨ ਸਮਰ ਸਪੋਰਟਸ ਕੈਂਪ ਸਫਲਤਾਪੂਰਵਕ ਸਮਾਪਤ ਹੋ ਗਿਆ ਹੈ। 2 ਮਹੀਨੇ ਪਹਿਲਾਂ ਸ਼ੁਰੂ ਹੋਏ ਇਸ ਸਮਰ ਸਪੋਰਟਸ ਕੈਂਪ ਦੇ ਵਿੱਚ ਨੌਜਵਾਨ ਅਤੇ ਬੱਚਿਆਂ ਸਣੇ ਮਾਤਾ-ਪਿਤਾ ਨੇ ਵੀ ਹਿੱਸਾ ਲਿਆ। ਇਸ ਸਮਰ ਸਪੋਰਟਸ ਕੈਂਪ ਦੇ ਵਿੱਚ ਵਾਲੀਬਾਲ, ਫੁੱਟਬਾਲ ਅਤੇ ਯੋਗਾ ਵਰਗੀਆਂ ਗਤੀਵਿਧੀਆਂ ਕਰਵਾਈਆਂ ਗਈਆਂ ਅਤੇ ਜੇਤੂਆਂ ਨੂੰ ਮੈਡਲ ਤੇ ਟਰਾਫੀ ਦੇ ਕੇ ਸਨਮਾਨਿਤ ਕੀਤਾ ਗਿਆ। ਇਸ ਦੌਰਾਨ ਬੱਚੇ ਬੜੇ ਹੀ ਉਤਸ਼ਾਹਿਤ ਨਜ਼ਰ ਆਏ। ਇਸ ਮੌਕੇ ਕੈਂਪ ਦੇ ਪ੍ਰਬੰਧਕ ਨੇ ਕਿਹਾ ਕਿ ਅਸੀਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਖੇਡ ਕੈਂਪ ਲਗਾਇਆ, ਜੋ ਕਿ ਸਫਲਤਾਪੂਰਵਕ ਹੁਣ ਖਤਮ ਹੋਇਆ ਹੈ। ਉਹਨਾਂ ਕਿਹਾ ਕਿ ਅਸੀਂ ਪਿਛਲੇ 15 ਸਾਲਾਂ ਤੋਂ ਇਹ ਖੇਡ ਕੈਂਪ ਕਰਵਾ ਰਹੇ ਹਾਂ। ਇਸ ਖੇਡ ਕੈਂਪ ਦਾ ਮਕਸਦ ਹੈ ਇੱਥੇ ਵਸ ਰਹੇ ਪੰਜਾਬੀ ਬੱਚੇ ਪੰਜਾਬ ਦੀਆਂ ਮਾਂ ਖੇਡਾਂ ਨੂੰ ਸਮਝ ਸਕਣ ਤੇ ਪੰਜਾਬੀ ਮਾਂ ਬੋਲੀ ਨੂੰ ਸਮਝ ਸਕਣ ਅਤੇ ਇਹਨਾਂ ਬੱਚਿਆਂ ਦੀ ਆਪਸੀ ਭਾਈਚਾਰਕ ਸਾਂਝਾਂ ਬਣਨ।
ਅੱਜ ਦਾ ਇਹ ਸਾਲਾਨਾ ਜੋ ਅਸੀਂ ਬੱਚਿਆਂ ਦਾ ਸਪੋਰਟਸ ਕੈਂਪ ਲਾਉਂਦੇ ਆ, ਇਹ ਲਾਸਟ ਕਲੋਜ਼ਿੰਗ ਡੇਟ ਹੈ। 15 ਸਾਲ ਹੋ ਗਏ ਨੇ ਬੱਚਿਆਂ ਦੀਆਂ ਖੇਡਾਂ ਦਾ ਇਹ ਪ੍ਰੋਗਰਾਮ ਹੁੰਦਾ ਆ। ਅੱਜ 15ਵੇਂ ਸਾਲ ਦੀ ਇਹ ਕਲੋਜ਼ਿੰਗ ਡੇ ਹੈ। ਮੇਰੀ ਸਾਰੇ ਆਏ ਹੋਏ ਪਤਵੰਤੇ ਸੱਜਣਾਂ ਨੂੰ ਔਰ ਜਿਹੜਾ ਮੀਡੀਆ ਸਾਰਾ ਸਾਨੂੰ ਕਵਰ ਕਰ ਰਿਹਾ, ਜਿਹਦੇ ਵਿੱਚ PTC ਆ, ਪੰਜਾਬ ਵਾਲੇ ਨੇ, ਰੇਡੀਓ ਵਾਲੇ ਨੇ, ਔਰ ਮੈਂ ਸਾਰਿਆਂ ਦਾ ਦਿਲੋਂ ਧੰਨਵਾਦ ਕਰਦਾ ਜਿਹੜੇ ਆਪਣਾ ਕੀਮਤੀ ਟਾਈਮ ਕੱਢ ਕੇ ਸਾਡੇ ਇਸ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੁੰਦੇ ਨੇ ਔਰ ਇਹ ਸਾਡਾ ਸਾਰਾ ਪ੍ਰੋਗਰਾਮ ਆਪਣੀ ਨਜ਼ਰ 'ਚ ਲੈ ਕੇ ਸਾਰੀ ਦੁਨੀਆ ਤੱਕ ਪਹੁੰਚਾਉਂਦੇ ਨੇ। ਦਿਲੋਂ ਧੰਨਵਾਦ। ਸਾਡਾ ਬਹੁਤ ਵੱਡਾ ਮਕਸਦ ਨਹੀਂ, ਇਹਨਾਂ ਬੱਚਿਆਂ ਦੀਆਂ ਜਿਹੜੀਆਂ ਖੇਡਾਂ ਕਰਾਉਂਦੇ ਆ ਉਹਦਾ ਸਿਰਫ ਇੱਕ ਮੇਨ ਮਕਸਦ ਇਹ ਹੈ ਕਿ ਸਾਡੇ ਬੱਚੇ ਸਾਡੀਆਂ ਮਾਂ ਖੇਡਾਂ ਨੂੰ ਸਮਝ ਸਕਣ, ਸਾਡੀ ਮਾਂ ਬੋਲੀ ਨੂੰ ਸਮਝ ਸਕਣ ਔਰ ਇਹਨਾਂ ਬੱਚਿਆਂ ਦੀਆਂ ਜੋ ਆਪਸੀ ਭਾਈਚਾਰਕ ਸਾਂਝਾਂ ਬਣਨ, ਜੋ ਇੱਥੇ ਇਕੱਠੇ ਹੋ ਕੇ ਪੰਜਾਬੀ ਬੱਚੇ ਖੇਡਦੇ ਨੇ। ਅੱਜ ਦਾ ਇਹਨਾਂ ਦਾ ਜੋ ਬਚਪਨ ਆ, ਇਹ ਕੱਲ੍ਹ ਦੇ ਜਵਾਨੀ ਦੇ ਰੂਪ ਵਿੱਚ ਵੀ ਇੱਕ ਏਕਤਾ ਦਾ ਰੂਪ ਲੈ ਕੇ, ਇੱਕ ਯੂਨਿਟੀ ਲੈ ਕੇ, ਇੱਕ ਆਪਣੀ ਕਮਿਊਨਿਟੀ ਨੂੰ ਨਵੀਂ ਸੇਧ ਦੇ ਸਕਣ ਕਿ ਅਸੀਂ ਪੰਜਾਬੀ ਹਾਂ, ਅਸੀਂ ਕੌਣ ਹੈ, ਇਹ ਆਪਣੀ ਪਛਾਣ ਬਣਾ ਕੇ ਰੱਖਣ ਤਾਂ ਕਿ ਸਾਡਾ ਜੋ ਵਿਰਸਾ ਹੈ, ਜੋ ਸਾਡੀ ਪੰਜਾਬ ਦੀ ਪੰਜਾਬੀਆਂ ਦੀ ਜੋ ਇਤਿਹਾਸ ਹੈ, ਜੋ ਵਿਰਾਸਤ ਹੈ, ਇਹ ਉਹਨੂੰ ਸਾਂਭ ਸਕਣ। ਇਹ ਸਾਡਾ ਛੋਟਾ ਜਿਹਾ ਉਪਰਾਲਾ ਹੈ।
ਕੈਂਪ ਦੇ ਵਿੱਚ ਯੋਗਦਾਨ ਪਾਉਣ ਵਾਲੇ ਇੱਕ ਹੋਰ ਪ੍ਰਬੰਧਕ ਨੇ ਗੱਲ ਕਰਦਿਆਂ ਕੈਂਪ ਦੇ ਵਿੱਚ ਹਿੱਸਾ ਲੈਣ ਵਾਲਿਆਂ ਦਾ ਤੇ ਸੇਵਾਦਾਰਾਂ ਦਾ ਸਭ ਦਾ ਧੰਨਵਾਦ ਕੀਤਾ। ਉਹਨਾਂ ਕਿਹਾ ਕਿ ਅਸੀਂ ਆਸ ਕਰਦੇ ਹਾਂ ਕਿ ਭਵਿੱਖ ਦੇ ਵਿੱਚ ਵੀ ਇਸੇ ਤਰ੍ਹਾਂ ਲੋਕ ਵੱਧ ਚੜ੍ਹ ਕੇ ਇਸ ਕੈਂਪ ਦਾ ਹਿੱਸਾ ਬਣਨਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਬੱਚਿਆਂ ਦਾ ਕੈਂਪ ਆ, 15 ਸਾਲ ਹੋ ਗਏ ਨੇ। ਹਰ ਸਾਲ ਇੱਥੇ ਸ਼ਨੀ ਐਤਵਾਰ ਅਸੀਂ ਕਰਾਉਂਦੇ ਹਾਂ ਆਪਣੇ ਲਗਾਤਾਰ 2-3 ਮਹੀਨੇ, ਤੇ ਸਾਰੇ ਸਿਆਟਲ ਵਾਸੀ ਇੱਥੇ ਹੁੰਮ ਹੁਮਾ ਕੇ ਆਪਣੇ ਬੱਚੇ ਲੈ ਕੇ ਵੀ ਆਉਂਦੇ ਨੇ ਔਰ ਸੇਵਾਦਾਰ ਹੁੰਮ ਹੁਮਾ ਕੇ ਉਹ ਵੀ ਸੇਵਾ ਕਰਦੇ ਨੇ। ਕੋਈ ਜੂਸ ਦੀ ਸੇਵਾ ਕਰਦਾ, ਕੋਈ ਪੀਜ਼ੇ ਦੀ ਕਰ ਦਿੰਦਾ, ਕੋਈ ਠੰਡੇ ਕੋਲਡ ਡਰਿੰਕ ਦੀ, ਪਾਣੀ ਦੀ, ਇਹ ਸਾਰੇ ਰਲ ਮਿਲ ਕੇ ਕਰਦੇ ਨੇ। ਔਰ ਆਹ ਮੇਰੇ ਵੀਰ ਦੋਨੇ ਜਿਹੜੇ ਮੇਰੇ ਨਾਲ ਖਲੋਤੇ ਨੇ, ਝੱਲੀ ਤੇ ਮੱਲੀ, ਇਹ ਦੋਨੇ ਬੜੀ ਉੱਤਮ ਸੇਵਾ ਕਰ ਰਹੇ ਨੇ, ਜਿਹੜੀ ਜਿਹਨੂੰ ਕਹਿੰਦੇ ਹੁੰਦੇ ਆ ਬੱਚਿਆਂ ਦੀ ਸੇਵਾ, ਇਹ ਭਗਵਾਨ ਦੀ ਸੇਵਾ ਦੇ ਬਰਾਬਰ ਹੀ ਹੈ। ਤੇ ਮੈਂ ਕਹੂੰਗਾ ਸਾਰਿਆਂ ਨੂੰ ਵੀ ਰਲ ਮਿਲ ਕੇ ਇੱਦਾਂ ਹੀ ਹੁੰਮ ਹੁਮਾ ਕੇ ਆਓ, ਇੱਦਾਂ ਹੀ ਆਪਣੇ ਬੱਚਿਆਂ ਦੇ ਕੈਂਪ ਚੱਲਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੈਂਪ ਦੇ ਵਿਸ਼ੇਸ਼ ਪ੍ਰਬੰਧਕ ਨੇ ਦੱਸਿਆ ਕਿ ਬੱਚਿਆਂ ਵੱਲੋਂ ਵੱਧ ਚੜ੍ਹ ਕੇ ਬੜੇ ਹੀ ਉਤਸ਼ਾਹ ਦੇ ਨਾਲ ਇਸ ਖੇਡ ਕੈਂਪ ਦੇ ਵਿੱਚ ਹਿੱਸਾ ਲਿਆ ਜਾਂਦਾ ਹੈ। ਉਹਨਾਂ ਕਿਹਾ ਕਿ ਇਸ ਖੇਡ ਕੈਂਪ ਦੀ ਕੋਈ ਵੀ ਫੀਸ ਨਹੀਂ ਹੈ। ਇਸ ਖੇਡ ਕੈਂਪ ਦਾ ਮਕਸਦ ਹੈ ਕਿ ਸਾਡੇ ਬੱਚੇ, ਨੌਜਵਾਨ ਤੇ ਉਹਨਾਂ ਦੇ ਮਾਪੇ ਸਭ ਸਿਹਤਮੰਦ ਰਹਿਣ। ਉਹਨਾਂ ਕਿਹਾ ਕਿ ਹਰ ਸਾਲ ਹੀ ਇਹ ਖੇਡ ਕੈਂਪ ਕਰਵਾਇਆ ਜਾਂਦਾ ਹੈ ਤੇ ਇਸ ਸਾਲ ਵੀ ਬੜੇ ਹੀ ਉਤਸ਼ਾਹ ਦੇ ਨਾਲ ਲੋਕਾਂ ਨੇ ਇਸ ਖੇਡ ਕੈਂਪ ਦਾ ਹਿੱਸਾ ਬਣ ਕੇ ਇਸ ਨੂੰ ਹਰ ਵਾਰ ਦੀ ਤਰ੍ਹਾਂ ਸਫਲ ਤੇ ਯਾਦਗਾਰ ਬਣਾ ਦਿੱਤਾ ਹੈ।
ਅੱਜ ਜੀ ਅਸੀਂ ਕੈਂਟ, ਜੋ ਕਿ ਸਿਆਟਲ ਦੀ ਸਾਊਥ ਦੇ ਵਿੱਚ ਸ਼ਹਿਰ ਹੈ, ਉੱਥੇ ਖੜ੍ਹੇ ਹਾਂ। ਇੱਥੇ ਅੱਜ ਬੱਚਿਆਂ ਦੇ ਕੈਂਪ ਦੀ ਸਮਾਪਤੀ ਹੈ। ਇਹ ਕੈਂਪ 4 ਜੁਲਾਈ ਤੋਂ ਸ਼ੁਰੂ ਹੁੰਦਾ ਹੁੰਦਾ ਅਤੇ ਲਗਾਤਾਰ 2 ਮਹੀਨੇ ਇਹ ਕੈਂਪ ਚੱਲਦਾ। ਇਹਦੀ ਖਾਸੀਅਤ ਇਹ ਹੈ ਕਿ ਜਿਹੜੀ ਵੀ ਉਮਰ ਦੇ ਬੱਚੇ, ਸਿਆਣੇ, ਵੱਡੇ ਇੱਥੇ ਆ ਕੇ ਸਪੋਰਟਸ 'ਚ ਇਨਵੋਲਵ ਹੁੰਦੇ ਨੇ। ਸਪੋਰਟਸ ਦੇ ਵਿੱਚ ਵਾਲੀਬਾਲ ਮੇਨ ਹੈ, ਸੌਕਰ ਹੈ, ਬੱਚਿਆਂ ਨੂੰ ਸਿਖਾਇਆ ਵੀ ਜਾਂਦਾ ਅਤੇ ਜਿਹੜੇ ਸਾਡੇ ਭਰਾ ਆਪਦੇ ਜ਼ਰੂਰੀ ਕੰਮਾਂ ਦੇ ਵਿੱਚੋਂ ਟਾਈਮ ਕੱਢ ਕੇ ਸਪੈਸ਼ਲ ਇੱਥੇ ਵਾਲੀਬਾਲ ਦੀ ਗੇਮ ਲਾਉਣ ਆਉਂਦੇ ਆ। ਸਾਡੇ ਕੋਲ ਅੱਜ ਇੱਥੇ ਸਮਾਪਤੀ ਪ੍ਰੋਗਰਾਮ ਹੈ। ਨਾਰਥ ਬੈਲਿੰਗਮ ਤੋਂ ਲੈ ਕੇ ਸਾਊਥ ਔਰੀਗਨ ਸਟੇਟ ਤੱਕ ਦੇ ਸਾਰੇ ਸਾਡੇ ਆਏ ਵੇ ਨੇ, ਜਿਹੜੇ ਸਾਡੀ ਸਪੋਂਸਰ ਵੀ ਕਰਦੇ ਨੇ ਅਤੇ ਨਾਲ ਪਾਰਟੀਸਪੇਟ ਵੀ ਕਰਦੇ ਨੇ। ਬਹੁਤ ਵਧੀਆ ਮਾਹੌਲ ਹੈ ਅਤੇ ਤਕਰੀਬਨ 8 ਵਜੇ ਤੱਕ ਇਹ ਕੈਂਪ ਚੱਲੂਗਾ। ਉਸ ਤੋਂ ਬਾਅਦ ਅਸੀਂ ਸੱਦਾ ਦੇ ਕੇ ਜਾਵਾਂਗੇ, ਅਗਲੇ ਸਾਲ ਫੇਰ ਦੁਬਾਰਾ ਜੁਲਾਈ 'ਤੇ ਕੈਂਪ ਸ਼ੁਰੂ ਹੋਊਗਾ। ਇਹਦੀ ਕੋਈ ਅਸੀਂ ਫੀਸ ਨਹੀਂ ਲੈਂਦੇ। ਸਾਰਾ ਜੋ ਕਮਿਊਨਿਟੀ ਵੱਲੋਂ ਦਾਨ ਹੁੰਦਾ, ਉਹਦੇ ਹਿਸਾਬ ਨਾਲ ਬੱਚਿਆਂ ਨੂੰ ਡਰੈਸਾਂ ਦਿੰਦੇ ਹਾਂ ਅਤੇ ਪ੍ਰੋਗਰਾਮ ਕਰਾਉਂਦੇ ਹਾਂ।
My name is Kyle Nearhood, Recreation Supervisor with the City of Kent Parks and Recreation Department, and I work with Hardev and scheduling the Wilson Playfields here. We just appreciate working with the Children's Sports Camp for the kids to be able to be out here learning the game of soccer, learning sportsmanship, teamwork, and just having a fun time is really important for the community. And we just appreciate each year building this relationship, and the amount of kids is growing. We can see each year here at Wilson Playfields. So.
Camp ਦੇ ਇੱਕ ਹੋਰ ਪ੍ਰਬੰਧਕ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਬੱਚਿਆਂ ਦੇ ਨਾਲ-ਨਾਲ ਉਹਨਾਂ ਦੇ ਮਾਪੇ ਵੀ ਜਦੋਂ ਇਸ ਕੈਂਪ ਦਾ ਹਿੱਸਾ ਬਣਦੇ ਨੇ ਤਾਂ ਉਹਨਾਂ ਦੀ ਸਿਹਤ ਵੀ ਚੰਗੀ ਹੁੰਦੀ ਹੈ। ਉਹਨਾਂ ਇਹ ਵੀ ਕਿਹਾ ਕਿ ਇਸ ਕੈਂਪ ਦੇ ਵਿੱਚ ਹਰ ਉਸ ਬੰਦੇ ਦਾ ਯੋਗਦਾਨ ਹੈ ਜਿਸ ਨੇ ਵੀ ਇਸ ਦੇ ਵਿੱਚ ਹਿੱਸਾ ਲਿਆ। ਉਹਨਾਂ ਕਿਹਾ ਕਿ ਅਸੀਂ ਬੱਚਿਆਂ ਨੂੰ ਫੂਡ ਵੀ ਸਰਵ ਕਰਦੇ ਹਾਂ ਅਤੇ ਜੇਤੂਆਂ ਨੂੰ ਮੈਡਲ ਤੇ ਟਰੋਫੀਆਂ ਦੇ ਕੇ ਸਨਮਾਨਿਤ ਕੀਤਾ ਜਾਂਦਾ ਹੈ।
ਅੱਜ ਅਸੀਂ ਇਕੱਠੇ ਹੋਏ ਹਾਂ ਜੀ ਬੱਚਿਆਂ ਦੇ ਚਿਲਡਰਨ ਸਮਰ ਸਪੋਰਟਸ ਕੈਂਪ ਦੇ ਕਲੋਜ਼ਿੰਗ ਸੈਰਾਮਨੀ ਤੇ। ਇਹ ਸਾਡਾ 15ਵਾਂ ਬੱਚਿਆਂ ਦਾ ਚਿਲਡਰਨ ਸਪੋਰਟਸ ਕੈਂਪ ਆ। ਸੋ ਇਹ ਕੈਂਪ ਹਰੇਕ ਸਾਲ 2 ਮਹੀਨੇ ਜੁਲਾਈ ਅਤੇ ਅਗਸਤ ਵਿੱਚ ਹਰੇਕ ਸਾਲ ਗਰਮੀ ਛੁੱਟੀਆਂ ਵਿੱਚ ਲੱਗਦਾ ਹੈ, 5 ਤੋਂ 7 ਸੋ ਇਸ ਕੈਂਪ ਦੇ ਵਿੱਚ ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਸਾਰੇ ਸ਼ਾਮਲ ਹੁੰਦੇ ਆ। ਸੋ ਮੈਂ ਕਹਿ ਸਕਦਾ ਕਿ ਇਹ ਕੈਂਪ ਤਿੰਨ ਪੁਸ਼ਤਾਂ ਨੂੰ ਜੋੜਦਾ। ਸੋ ਇੱਥੇ ਬੱਚੇ, ਬੱਚਿਆਂ ਤੋਂ ਬਾਅਦ ਬੱਚਿਆਂ ਦੇ ਪੇਰੈਂਟਸ, ਫਾਦਰ, ਮਦਰ ਐਂਡ ਬੱਚਿਆਂ ਦੇ ਗ੍ਰੈਂਡ ਪੇਰੈਂਟਸ, ਸੋ ਤਿੰਨ ਜਨਰੇਸ਼ਨਾਂ ਨੂੰ ਜੋੜਦਾ ਇਹ। ਸੋ ਬਹੁਤ ਵਧੀਆ ਉਪਰਾਲਾ ਇਹ। ਇਹ ਸਰਦਾਰ ਗੁਰਚਰਨ ਸਿੰਘ ਢਿੱਲੋਂ ਸਾਹਿਬ ਉਹਨਾਂ ਨੇ ਸ਼ੁਰੂ ਕੀਤਾ ਸੀ। ਸੋ ਉਹਨਾਂ ਦੀ ਸਿਹਤ ਨਾ ਠੀਕ ਹੋਣ ਕਰਕੇ ਹੁਣ ਇਹ ਉਪਰਾਲਾ ਆਪਣੇ ਸਰਦਾਰ ਗੁਰਦੀਪ ਸਿੰਘ ਸਿੱਧੂ ਹੋਣੀ ਕਰ ਰਹੇ ਨੇ। ਸੋ ਅਸੀਂ ਵੀ ਉਹਨਾਂ ਦੇ ਨਾਲ ਆ, ਹਮੇਸ਼ਾ ਦੀ ਤਰ੍ਹਾਂ ਪਹਿਲਾਂ ਤੋਂ ਹੀ ਕੈਂਪ ਨਾਲ ਜੁੜੇ ਹੋਏ ਹਾਂ ਤੇ ਹਮੇਸ਼ਾ ਉਹਨਾਂ ਦਾ ਸਹਿਯੋਗ ਦਿੰਦੇ ਰਵਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਹ ਬੱਚਿਆਂ ਦਾ ਸਪੋਰਟਸ ਕੈਂਪ ਜੁਲਾਈ 5 ਤੋਂ ਸ਼ੁਰੂ ਕੀਤਾ, ਤਾਂ ਅੱਜ 24 ਨੂੰ ਅਸੀਂ ਇਹਦੀ ਸਮਾਪਤੀ ਕਰ ਰਹੇ ਹਾਂ। ਸਾਰਿਆਂ ਤੋਂ ਪਹਿਲਾਂ ਢਿੱਲੋਂ ਸਾਹਿਬ ਦਾ ਬਹੁਤ ਬਹੁਤ ਧੰਨਵਾਦ, ਜਿਹਨੇ ਇਹ ਬੂਟਾ ਲਾਇਆ 15 ਸਾਲ ਪਹਿਲਾਂ। ਅਸੀਂ ਸਾਰੇ ਜਿੰਨੇ ਵੋਲੰਟੀਅਰ ਆ, ਕੋਚਿਸ ਆ, ਇਹ ਅਸੀਂ ਪਾਣੀ ਪਾਉਣ ਵਾਲਿਆਂ ਚ ਹਾਂ ਔਰ ਇਹਨਾਂ ਨੂੰ ਅਸੀਂ ਬੂਟੇ ਨੂੰ ਇੰਨਾ ਵਧਾਇਆ ਅੱਗੇ ਬਹੁਤ ਜ਼ਿਆਦਾ। ਹੁਣ ਪਿਛਲੇ 2 ਸਾਲ ਤੋਂ ਉਹਨਾਂ ਦੀ ਸਿਹਤ ਖਰਾਬ ਹੋਣ ਕਰਕੇ ਤਾਂ ਗੁਰਦੀਪ ਸਿੱਧੂ ਤਾਂ ਮੈਂ, ਅਸੀਂ ਹੋਰ ਵੋਲੰਟੀਅਰ ਦੇ ਨਾਲ ਅਸੀਂ ਇਹ ਬੀੜਾ ਚੁੱਕਿਆ, ਤਾਂ ਇਹਨੂੰ ਬਹੁਤ ਸਕਸੈਸਫੁਲ ਬਣਾਵਾਂਗੇ। ਜਿਹੜੀ ਸਾਡੀ ਇਹ ਕੋਸ਼ਿਸ਼ ਹੈ ਨਾ ਬੱਚਿਆਂ ਨੂੰ ਬਾਹਰ ਲਿਆਉਣ ਦੀ, ਪੇਰੈਂਟਸ ਦੀ, ਉਹਨਾਂ ਦੀ ਵੀ ਬਹੁਤ ਕੰਟਰੀਬਿਊਸ਼ਨ ਆ, ਕਮਿਊਨਿਟੀ ਦੀ ਬਹੁਤ ਕੰਟਰੀਬਿਊਸ਼ਨ ਆ। ਸਾਡੇ ਲਈ ਬਹੁਤ ਇਹ ਖੁਸ਼ਕਿਸਮਤੀ ਵਾਲੀ ਗੱਲ ਆ ਕਿ ਸਾਨੂੰ ਇੰਨੀ ਕਮਿਊਨਿਟੀ ਦੀ ਸਪੋਰਟ ਆ। ਜਿੰਨਾ ਵੀ ਖਰਚਾ ਆ ਇਸ ਸਪੋਰਟਸ ਕੈਂਪ ਦਾ, ਉਹ ਅਸੀਂ ਮੰਗ ਕੇ ਨਹੀਂ ਲਿਆ ਕਿਸੇ ਤੋਂ। ਉਹ ਕਮਿਊਨਿਟੀ ਵਾਲੇ ਆਪ ਹੀ ਆਪਣੇ ਆਪ ਹੀ ਚੈੱਕ ਦੇ ਜਾਂਦੇ ਆ ਵੀ ਆਹ ਲੈ ਲਓ ਜੀ, ਇੰਨੀ।
ਕੈਂਟ ਵਿਖੇ ਆਯੋਜਿਤ 15ਵਾਂ ਸਮਰ ਸਪੋਰਟਸ ਕੈਂਪ ਸਫਲਤਾਪੂਰਵਕ ਖਤਮ ਹੋਇਆ ਹੈ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬੱਚਿਆਂ ਸਣੇ ਮਾਪਿਆਂ ਨੇ ਇਸ ਕੈਂਪ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲਿਆ ਅਤੇ ਬੱਚੇ ਬਹੁਤ ਹੀ ਉਤਸ਼ਾਹਿਤ ਨਜ਼ਰ ਆਏ। ਜੇਤੂਆਂ ਨੂੰ ਮੈਡਲ ਤੇ ਟਰੋਫੀ ਦੇ ਕੇ ਸਨਮਾਨਿਤ ਕੀਤਾ ਗਿਆ। ਇਸ ਖੇਡ ਕੈਂਪ ਦਾ ਮਕਸਦ ਪੰਜਾਬੀ ਬੱਚਿਆਂ ਨੂੰ ਪੰਜਾਬੀ ਮਾਂ ਬੋਲੀ ਤੇ ਪੰਜਾਬੀ ਖੇਡਾਂ ਦੇ ਨਾਲ ਜੋੜਨਾ ਸੀ। ਹਰ ਕਿਸੇ ਨੇ ਇਸ ਕੈਂਪ ਦੀ ਸ਼ਲਾਘਾ ਕੀਤੀ ਤੇ ਕਿਹਾ ਕਿ ਵਿਦੇਸ਼ਾਂ ਦੇ ਵਿੱਚ ਅਜਿਹੇ ਉਪਰਾਲੇ ਜ਼ਰੂਰ ਹੋਣੇ ਚਾਹੀਦੇ ਨੇ।